ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ Tarn Taran ਪੁਲਿਸ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਫਰੀਜ਼ ਤੋਂ ਲੈ ਕੇ ਪ੍ਰਾਪਰਟੀਆਂ ਦੇ ਜਿਹੜੀ ਆ ਆਪਾਂ ਕਹਿ ਸਕਦੇ ਕਿ ਉਸ ਨੂੰ ਹਟਵਾਉਣ ਦਾ ਕੰਮ ਵੀ ਜਿਹੜਾ ਲਗਾਤਾਰ ਜਾਰੀ ਹੈ। ਇਸੇ ਤਰੀਕੇ ਨਾਲ ਪੱਟੀ ਦੇ ਵਿੱਚ ਅੱਜ ਫਿਰ ਤੋਂ ਦੁਬਾਰਾ ਇੱਕ ਆਪਾਂ ਕਹਿ ਸਕਦੇ ਕਿ ਵੱਡੀ ਕਾਰਵਾਈ ਕੀਤੀ ਗਈ ਹੈ। ਸਰਕਾਰੀ ਜ਼ਮੀਨ ਦੇ ਵਿੱਚ ਨਸ਼ਾ ਤਸਕਰ ਦੇ ਬਣੇ ਘਰ ਨੂੰ ਜਿਹੜਾ ਢਵਾਇਆ ਜਾ ਰਿਹਾ। Tarn Taran ਦੇ ਐਸਐਸਪੀ ਅਭਿਮਨਿਊ ਰਾਣਾ ਜੀ ਸਾਡੇ ਨਾਲ ਨੇ। ਸਰ, ਕਿਸ ਤਰੀਕੇ ਦੀ ਕਾਰਵਾਈ ਕੀਤੀ ਗਈ ਹੈ ਔਰ ਕਿਹੜੀ ਲੜੀ ਤਹਿਤ ਜਿਹੜੇ ਸਮਗਲਰ ਸੀ?
ਇਹ ਦੋ ਬ੍ਰਦਰ ਸੀਗੇ, ਰਾਜੀਵ ਤੇ ਸਾਜਨ। ਇਹਨਾਂ ਦੇ ਖਿਲਾਫ ਤਕਰੀਬਨ ਅ, ਇੱਕ ਦੇ ਖਿਲਾਫ ਤੇਰਾਂ ਪਰਚੇ ਤੇ ਇੱਕ ਦੇ ਖਿਲਾਫ ਨੌਂ ਪਰਚੇ ਐਨਡੀਪੀਐਸ ਦਰਜ ਸੀਗੇ। ਇੱਕ ਬ੍ਰਦਰ ਜਿਹੜਾ ਸਾਜਨ ਹੈ, ਉਹ ਜੇਲ੍ਹ ਦੇ ਅੰਦਰ ਹੈ ਤੇ ਰਾਜੀਵ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ। ਤੇ ਇਹਨਾਂ ਨੇ ਆ ਜਿਹੜੀ ਸਰਕਾਰੀ ਜ਼ਮੀਨ ਤੇ ਨਜਾਇਜ਼ ਤੌਰ ਤੇ ਮਕਾਨ ਬਣਾਇਆ ਹੋਇਆ ਸੀਗਾ ਨਸ਼ਿਆਂ ਦੇ ਪੈਸੇ ਤੋਂ। ਤਹਿਸੀਲਦਾਰ ਸਾਹਿਬ ਨੂੰ ਕੰਪਲੇਂਟ ਮਸੂਲ ਹੋਈ ਸੀ ਵੀ ਇਹਨਾਂ ਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ ਤੇ ਉਹਨਾਂ ਨੇ ਪੁਲ- ਪੁਲਿਸ ਸਹਾਇਤਾ ਦੀ ਜਿਹੜੀ ਮੰਗ ਕੀਤੀ ਕਿ ਬਈ ਇਹ ਜਿਹੜਾ ਨਜਾਇਜ਼ ਕਬਜ਼ਾ ਛੁਡਾਇਆ ਜਾਣਾ ਹੈ, ਤੇ ਉਸੇ ਦੇ ਤਹਿਤ ਹੀ ਅੱਜ ਜਿਹੜਾ ਮਕਾਨ ਢਾਇਆ ਜਾ ਰਿਹਾ ਤੇ ਜਿਹੜੀ ਜ਼ਮੀਨ ਹੈ ਸਰਕਾਰ ਨੂੰ ਵਾਪਸ ਕਰਾਈ ਜਾ ਰਹੀ ਹੈ।
ਸਰ, ਇਹ ਜਿਹੜੇ ਦੋਨੋਂ ਸਮਗਲਰ ਨੇ, ਇਹਨਾਂ ਤੇ ਕਿੰਨੇ ਕੁ ਮਾਮਲੇ ਦਰਜ ਨੇ ਔਰ ਕਿੰਨੇ ਕੁ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਸੀ ਸਮਗਲਿੰਗ ਦਾ?
ਇੱਕ ਤੇ ਤੇਰਾਂ ਪਰਚੇ ਦਰਜ ਨੇ ਤੇ ਇੱਕ ਤੇ ਨੌਂ ਪਰਚੇ ਦਰਜ ਨੇ ਤੇ ਕਾਫੀ ਸਮੇਂ ਤੋਂ ਇਹ ਕਰ ਰਹੇ ਸੀਗੇ। ਇੱਕ ਤਾਂ ਇਹਨਾਂ ਚੋਂ ਜੇਲ੍ਹ ਦੇ ਅੰਦਰ ਹੀ ਹੈ ਕਮਰਸ਼ੀਅਲ ਕੇਸ ਦੇ ਵਿੱਚ ਤੇ ਦੂਜੇ ਦੀ ਫਿਲ ਥੋੜੇ ਸਮਾਂ ਪਹਿਲਾਂ ਹੀ ਬੇਲ ਹੋਈ ਹੈ।
ਸਰ, ਇਹ ਦੋਵੇਂ ਸਕੇ ਭਰਾ ਨੇ?
ਹਾਂਜੀ, ਦੋਵੇਂ ਸਕੇ ਭਰਾ ਨੇ।
ਤੇ ਉਹ ਕੀ ਕਹਿਣਾ ਚਾਹੁੰਦੇ ਹੋ ਸਰ? ਤੁਹਾਡੇ ਕੋਲ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਸਮੇਂ ਹੀ ਆਪਾਂ ਕਹਿ ਸਕਦੇ ਕਿ ਹਲੇ ਦੋ ਚਾਰ ਦਿਨ ਪਹਿਲਾਂ ਇੱਕ ਪੱਟੀ ਦੇ ਵਿੱਚ ਹੀ ਕਾਰਵਾਈ ਕੀਤੀ ਗਈ ਨਸ਼ਾ ਸਮਗਲਰ ਤੇ, ਤੇ ਇਸ ਤਰੀਕੇ ਨਾਲ ਕਾਰ
ਦੇਖੋ, ਪਬਲਿਕ ਦਾ ਸਾਨੂੰ ਬੜਾ ਸਪੋਰਟ ਮਿਲ ਰਿਹਾ ਹੈ, ਪਬਲਿਕ ਵੱਲੋਂ ਬਹੁਤ ਜ਼ਿਆਦਾ ਇਨਫੋਰਮੇਸ਼ਨ ਆ ਰਹੀ ਹੈ ਤੇ ਉਸ ਤੇ ਆਪਾਂ ਕਾਰਵਾਈ ਵੀ ਕਰਦੇ ਹਾਂ ਤੇ ਸੀਜ਼ਰ ਵੀ ਹੋ ਰਹੇ ਆ। ਤੇ ਸਾਡੀ ਤਾਂ ਇਹੀ ਕੋਸ਼ਿਸ਼ ਹੈ ਕਿ ਬਈ ਜਿੰਨੇ ਵੀ ਕੋਈ ਸ- ਅ, ਵੇਚਣ ਵਾਲੇ ਆ, ਉਹ ਜਾਂ ਤਾਂ ਇਹਦਾ ਕਾਰੋਬਾਰ ਨੂੰ ਛੱਡ ਦੇਣ, ਨਹੀਂ ਤਾਂ ਫਿਰ ਅਸੀਂ ਤਾਂ ਅ, ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕਰਕੇ ਛੁਡਾਈ ਦੇਣਾ।
ਸਰ, ਆਉਣ ਵਾਲੇ ਸਮੇਂ 'ਚ ਤਾਂ ਹੋਰ ਵੱਡੀਆਂ ਕਾਰਵਾਈਆਂ ਹੋਈਆਂ। ਹੁਣ ਜਿਹੜੇ ਸਮਗਲਿੰਗ ਦੀ ਗੱਲ ਕਰ ਲਈਏ ਤਾਂ ਜਿਹੜੀ ਸਪਲਾਈ ਚੈਨ ਤੋਂ ਲੈ ਕੇ ਔਰ ਆਖਰ ਤੱਕ, ਜਿਵੇਂ ਤੁਸੀਂ ਸਮਗਲਰਾਂ ਦੇ ਘਰ ਤੋੜਨੇ ਸ਼ੁਰੂ ਕਰਤੇ, ਕਿਤੇ ਨਾ ਕਿਤੇ ਇਹਨਾਂ ਨੂੰ ਵੱਡਾ ਲੋਸ ਵੀ ਹੋਵੇਗਾ ਪ੍ਰਾਪਰਟੀ ਦੇ ਕਰਕੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅ, ਨਸ਼ੇ ਦਾ ਕਾਰੋਬਾਰ ਕਰਦੇ ਆ, ਪੈਸੇ ਲਈ ਕਰਦੇ ਆ ਤੇ ਜਦੋਂ ਇਹਨਾਂ ਨੂੰ ਇਹ ਪੈਸੇ ਦੀ ਮਾਰ ਪੈਂਦੀ ਹੈ ਤੇ ਫਿਰ ਇਹਨਾਂ ਨੂੰ ਵੀ ਚਾਹੀਦਾ ਕਿ ਵੀ ਇਹ ਜਿਹੜੇ ਨਸ਼ੇ ਦੇ ਕੰਮ ਤੋਂ ਦੂਰ ਰਹਿਣ ਤੇ ਆਪਣੀ ਜਿਹੜੀ ਅ, ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਨ।
ਬਿਲਕੁਲ, ਇਹ ਸਨ Tarn Taran ਦੇ ਐਸਐਸਪੀ ਅਭਿਮਨਿਊ ਰਾਣਾ ਜੀ ਔਰ ਦੱਸ ਦਈਏ ਕਿ ਇਹਨਾਂ ਵੱਲੋਂ ਜਿਹੜੀ ਹੈ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਅੱਜ ਸਮਗਲਰ ਦਾ ਜਿਹੜਾ ਘਰ ਹੈ ਜਿਹੜਾ ਉਹ ਢਾਇਆ ਜਾ ਰਿਹਾ। Tarn Taran ਤੋਂ ਸਿਧਾਰਥ ਅਰੋੜਾ, News18।